ਹਾਂਜੀ ਸਰ, ਹਾਂਜੀ।
ਅੱਜ ਅਸੀਂ ਹਲਕਾ ਵਿਧਾਨ ਸਭਾ ਫਿਲੌਰ ਦਾ ਜਿਹੜਾ ਹਲਕਾ ਸ਼ੁਰੂ ਹੁੰਦਾ ਲਸਾੜਾ ਪਿੰਡ, ਲਸਾੜੇ ਪਿੰਡ ਦੇ ਅਸੀਂ ਅੱਜ ਤੁਸੀਂ ਬੰਨ੍ਹ ਤੇ ਸਤਲੁਜ ਦਰਿਆ ਤੇ ਅਸੀਂ ਕਿਨਾਰੇ ਤੇ ਖੜ੍ਹੇ ਹਾਂ। ਇਹ ਜਿਹੜਾ ਹੈਗਾ ਪੁਆਰੀ ਤੇ ਲਸਾੜੇ ਦਾ ਸਾਂਝਾ ਪੁਆਇੰਟ ਆ। ਇੱਥੇ ਕੋਈ ਵਕਤ ਸੀਗਾ, ਕੋਈ ਸਮਾਂ ਸੀਗਾ ਕਿ ਇੱਥੋਂ ਬਹੁਤ ਹੀ ਨਾਜ਼ੁਕ ਸਥਾਨ ਇਹਨੂੰ ਗਿਣਿਆ ਗਿਆ ਸੀਗਾ। ਅਕਸਰ ਇੱਥੋਂ ਜਿਹੜਾ ਸੀਗਾ ਹੜ੍ਹਾਂ ਦੀ ਮਾਰ ਜਿਹੜੀ ਸੀਗੀ ਇਹਨਾਂ ਪਿੰਡਾਂ ਨੂੰ ਪੈਂਦੀ ਸੀ, ਪਰੰਤੂ ਪਿਛਲੇ ਦੋ ਢਾਈ ਸਾਲ ਤੋਂ ਜਿਹੜਾ ਹੈਗਾ ਇਸ ਬੰਨ੍ਹ ਦੇ ਉੱਤੇ ਬਹੁਤ ਹੀ ਜੰਗੀ ਪੱਧਰ 'ਤੇ ਜਿਹੜਾ ਉਹ ਕੰਮ ਹੋਇਆ ਹੈਗਾ। ਤੁਹਾਡੇ ਸਾਹਮਣੇ ਆ ਕਰੇਟਾਂ ਰਾਹੀਂ ਜਿਹੜਾ ਹੈਗਾ ਉਹ ਪਾਣੀ ਦੇ ਰੁੱਖ ਨੂੰ ਜਿਹੜਾ ਹੈਗਾ ਬਦਲਿਆ ਹੈਗਾ ਆ, ਔਰ ਪਾਣੀ ਜਿਹੜਾ ਦੇਖੋ ਤੁਸੀਂ ਸਾਰਾ ਜਿਹੜਾ ਹੈਗਾ ਪਾਣੀ ਲੁਧਿਆਣੇ ਸਾਈਡ ਨੂੰ ਜਿਹੜਾ ਹੈਗਾ ਉਹ ਜਾ ਰਿਹਾ ਹੈਗਾ ਆ। ਇੱਥੇ ਸਾਡੇ ਹਲਕਾ ਵਿਧਾਨ ਸਭਾ ਫਿਲੌਰ ਦੇ ਲਸਾੜਾ ਪੁਆਇੰਟ ਆ, ਚਾਹੇ ਪੁਆਰੀ ਪੁਆਇੰਟ ਆ, ਚਾਹੇ ਝੰਡੀ ਪੀਰ ਕਡਿਆਣਾ, ਉੱਥੇ ਵੀ ਆਪਾਂ ਜਾ ਰਹੇ ਹੈਗੇ ਆ। ਸਾਨੂੰ ਕਿਤੇ ਵੀ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ, ਕਿਤੇ ਡਰਨ ਦੀ ਲੋੜ ਨਹੀਂ ਹੈਗੀ ਆ। ਸਾਡਾ ਪੂਰੇ ਜਿਹੜੇ ਹੈਗੇ ਆ ਮੁਕੰਮਲ ਪ੍ਰਬੰਧ ਕੀਤੇ ਆ। ਹਾਂ, ਸ਼ੋਲੇ ਬਾਜ਼ਾਰ ਜਿਹੜਾ ਪੁਆਇੰਟ ਸੀਗਾ ਜਿਹੜਾ ਸੀ ਉਹ ਥੋੜ੍ਹਾ ਜਿਹਾ ਸਾਨੂੰ ਮਹਿਸੂਸ ਹੁੰਦਾ ਸੀ। ਅਸੀਂ ਕੱਲ੍ਹ ਵੀ ਉੱਥੇ ਜਿਹੜਾ ਹੈਗਾ ਤਕਰੀ ਤਕਰੀਬਨ ਸਾਰੇ ਸਾਥੀ ਜਿਹੜੇ ਹੈਗੇ ਪੰਜਾਹ ਸੌ ਟਰਾਲੀਆਂ ਦੇ ਨਾਲ ਜਿਹੜਾ ਹੈਗਾ ਉਹਨੂੰ ਵੀ ਐਨ ਪੂਰਾ ਜਿਹੜਾ ਹੈਗਾ ਲਗਭਗ ਚਾਲੀ ਕੁ ਫੁੱਟ ਜਿਹੜਾ ਹੈਗਾ ਚੌੜਾ ਸੀ ਉੱਥੇ ਜਿਹੜਾ ਹੈਗਾ ਉਹ ਬੰਨ੍ਹ ਜਿਹੜਾ ਹੈਗਾ ਉਹ ਬੰਨ੍ਹ ਦਿੱਤਾ ਹੈਗਾ। ਇਹ ਪੂਰੀ ਸਾਥੀ ਟੀਮ ਸਾਡੇ ਨਾਲ ਬੇਬੀ ਸ਼ਰਮਾ ਜੀ ਹੈਗੇ ਯੂਥ ਕੋਆਰਡੀਨੇਟਰ ਆ, ਤਰਸੇਮ ਜੀ ਬਲਾਕ ਪ੍ਰਧਾਨ ਨੇ ਆ, ਧਾਮੀ ਸਾਹਿਬ ਹੁਣੀ ਆ, ਸਾਰੇ ਸਾਡੇ ਰਛਪਾਲ ਜੀ ਹੈਗੇ ਨੇ ਆ, ਮਨਜੀਤ ਸਰਪੰਚ ਪੁਆਰੀ ਤੋਂ, ਔਰ ਰਾਤੀ ਵੀ ਇਹਨਾਂ ਨੇ ਬਹੁਤ ਵੱਡੀ ਸੇਵਾ ਕੀਤੀ ਹੈਗੀ ਆ। ਦਿਆਲਪੁਰ ਤੋਂ ਸਰਪੰਚ ਨੇ ਜਗਜੀਤ ਸਿੰਘ ਜੀ ਜਿਹੜੇ ਹੈਗੇ ਆ ਸ਼ੇਰਕੀਆਣੇ ਤੋਂ ਆ, ਹਰਕਮਲ ਸਰਪੰਚ ਬੇਗਮਪੁਰ ਤੋਂ ਨੇ ਆ, ਰਕੇਸ਼ ਕੁਮਾਰ ਜੀ ਜਿਹੜੇ ਹੈਗੇ ਆ ਤੂਰਾਂ ਤੋਂ ਨੇ ਹੈਗੇ ਆ, ਸਾਡੇ ਬਹੁਤ ਹੀ ਆਹ ਸਤਿਕਾਰਤ ਯੂਥ ਦੇ ਜਿਹੜੇ ਹੈਗੇ ਆ ਚਾਹਲ ਸਾਹਿਬ, ਔਰ ਨਾਲ ਦੀ ਨਾਲ ਦਵਿੰਦਰ ਸਿੰਘ ਜੀ ਜਿਹੜੇ ਸਾਡੇ ਆ ਕਿਸਾਨ ਵਿੰਗ ਦੇ ਕੋਆਰਡੀਨੇਟਰ ਨੇ ਹਲਕਾ ਵਿਧਾਨ ਸਭਾ ਫਿਲੌਰ ਦੇ, ਤੇ ਔਰ ਸਰਪੰਚ ਜਿਹੜੇ ਹੈਗੇ ਆ ਸੋਢੋ ਤੋਂ ਵੀ ਸਾਡੇ ਨਾਲ ਖੜ੍ਹੇ ਆ। ਇਹ ਸਾਰੇ ਹੀ ਲੋਕ ਜਿੱਥੇ ਵੀ ਕਿਤੇ ਪੁਆਇੰਟ ਜਿਹੜਾ ਇਹਨਾਂ ਨੂੰ ਪਤਾ ਹੈਗਾ ਉੱਥੇ ਸਾਰੇ ਇਹ ਪੱਬਾ ਭਾਰ ਆ, ਸਾਰੇ ਕਿਸਾਨ ਭਰਾ, ਮਜ਼ਦੂਰ ਭਰਾ ਸਾਰੇ ਇਕੱਠੇ ਹੋ ਕੇ ਆਪਣੇ ਬੰਨਾਂ ਦੀ ਰਾਖੀ ਕਰਦੇ ਆ। ਹਾਂ, ਰਾਤ ਕੁਛ ਜਿਹੜੀ ਸੀਗੀ ਇੱਥੇ ਇਸ ਹਲਕੇ ਦੇ ਵਿੱਚ ਥੋੜ੍ਹੀ ਜਿਹੀ ਕੋਈ ਮਿਸ ਅੰਡਰਸਟੈਂਡਿੰਗ ਹੋਈ ਸੀ, ਪਰੰਤੂ ਉਹ ਵੀ ਉਹ ਤੋਂ ਲੁਧਿਆਣੇ ਪਾਰ ਤੋਂ ਜਿਹੜੀ ਸੀਗੀ ਐਡਮਿਨਿਸਟ੍ਰੇਟਰ ਜਿਹੜੇ ਸੀਗੇ ਉਹ ਸਾਰੇ ਆਏ ਸੀਗੇ। ਲੁਧਿਆਣੇ ਪਾਰ ਬੰਨ੍ਹ ਨੂੰ ਬਚਾਉਣ ਦੇ ਲਈ ਉਹ ਤਰਕੀਬ ਕੋਈ ਬਣਾ ਰਹੇ ਸੀ, ਪਰੰਤੂ ਉਹ ਜਿਹੜੀ ਸੀਗੀ ਉਹ ਇੱਥੇ ਨਹੀਂ ਚੱਲੀ ਹੈਗੀ ਆ। ਸੋ ਅਸੀਂ ਆਪਣੇ ਬੰਨਾਂ ਦੀ ਜਿਹੜੀ ਕਿ ਰਾਖੀ ਕਰਨ ਦੇ ਲਈ ਦਿਨ ਰਾਤ ਹਾਜ਼ਰ ਆ, ਔਰ ਪਰਮਾਤਮਾ ਮਿਹਰ ਕਰੇ। ਅੱਜ ਦੇਖੋ ਪੂਰੀ ਧੁੱਪ ਜਿਹੜੀ ਹੈਗੀ ਆ ਨਿਕਲ ਆਈ ਹੈਗੀ ਆ, ਇਸੇ ਤਰ੍ਹਾਂ ਦਾ ਜਿਹੜਾ ਮਾਹੌਲ ਮੌਸਮ ਜਿਹੜਾ ਬਣ ਜਾਵੇ। ਪਰੰਤੂ ਅਸੀਂ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਦਿਸ਼ਾ ਨਿਰਦੇਸ਼ਾਂ ਹੇਠ ਸਾਰੀ ਸਮੁੱਚੀ ਟੀਮ ਜਿਹੜੀ ਹੈਗੀ ਆ ਦਿਨ ਰਾਤ ਇੱਥੇ ਕੰਮ ਕਰ ਰਹੀ ਆ। ਕੱਲ੍ਹ ਵੀ ਸ਼ੋਲੇ ਬਾਜ਼ਾਰ ਜਿਹੜਾ ਸਾਰੇ ਸਾਥੀਆਂ ਨੇ ਇਹਨਾਂ ਨੇ ਉੱਥੇ ਬੜੇ ਰੇਤੇ ਦੀ ਸੇਵਾ ਕੀਤੀ ਹੈਗੀ ਆ, ਉਸ ਉਸ ਬੰਨ੍ਹ ਨੂੰ ਮਜ਼ਬੂਤ ਕੀਤਾ ਆ। ਹੁਣ ਅਸੀਂ ਇਸ ਤੋਂ ਬਾਅਦ ਜਿਹੜਾ ਹੈਗਾ ਕਡਿਆਣਾ ਪਿੰਡ ਜਾਵਾਂਗੇ, ਉਹ ਵੀ ਸੇਫ ਔਰ ਸੁਰੱਖਿਅਤ ਆ। ਸੋ ਦਿਨ ਰਾਤ ਜਿਹੜੇ ਹੈਗੇ ਅਸੀਂ ਇਹਨਾਂ ਬੰਨਾਂ ਦੇ ਉੱਤੇ ਜਿਹੜਾ ਅਸੀਂ ਹਲਕਾ ਵਿਧਾਨ ਸਭਾ ਫਿਲੌਰ ਦੇ ਜਿਹੜੇ ਪੁਆਇੰਟ ਉੱਥੇ ਵਿਚਰ ਰਹੇ ਆ। ਮੈਂ ਸਮੂਹ ਹਲਕਾ ਵਿਧਾਨ ਸਭਾ ਫਿਲੌਰ ਦੇ ਨਿਵਾਸੀਆਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਅਫਵਾਹਾਂ ਤੋਂ ਬਚੋ।
ਸਾਰੇ ਬੰਨ ਜਿਹੜੇ ਹਨ ਹਲਕਾ ਵਿਧਾਨ ਸਭਾ ਫਿਲੌਰ ਦੇ ਅਧੀਨ ਆਉਂਦੇ, ਜਿੱਥੇ ਵੀ ਪੁਆਇੰਟ ਹੈਗੇ ਆ, ਸਾਰੇ ਸੁਰੱਖਿਅਤ ਆ, ਸੇਫ ਆ, ਕਿਸੇ ਨੂੰ ਵੀ ਕੋਈ ਘਬਰਾਉਣ ਦੀ ਲੋੜ ਨਹੀਂ। ਹਾਂ, ਜਿੱਥੇ ਕਿਤੇ ਪਿੰਡਾਂ ਦੇ ਵਿੱਚ ਕੋਈ ਮਕਾਨ ਗਿਰ ਗਿਆ, ਉਹਦੇ ਸਰਵੇ ਟੀਮਾਂ ਜਿਹੜੀਆਂ ਫਿਰ ਰਹੀਆਂ ਆ, ਉਹਦੀ ਰਿਪੋਰਟ ਲਿਖਾਓ। ਕਿਸੇ ਦੇ ਕੋਈ ਮਕਾਨ ਨੂੰ ਕਰੈਕ ਹੋਇਆ, ਉਹਦੀ ਵੀ ਰਿਪੋਰਟ ਲਿਖਾਓ, ਤਾਂ ਕਿ ਅਸੀਂ ਜਿਹੜੇ ਹੈਗੇ ਆ ਚੈੱਕ ਉਹਨਾਂ ਪਰਿਵਾਰਾਂ ਨੂੰ ਜਿਹੜੇ ਹੈਗੇ ਆ ਤਕਸੀਮ ਕਰਵਾ ਸਕੀਏ। ਅਸੀਂ ਬੰਨਾਂ ਦੇ ਨਾਲ ਨਾਲ ਜਿਹੜੇ ਸਾਡੇ ਗੁੱਜਰ ਭਰਾ ਜਾਂ ਦੂਸਰੇ ਪਰਿਵਾਰ ਨੇ, ਅਸੀਂ ਉਹਨਾਂ ਦੇ ਲਈ ਵੀ ਜਿਹੜੇ ਤਤਪਰ ਹੈ। ਕੱਲ੍ਹ ਅਸੀਂ ਤਰਪਾਲਾਂ ਦੀ ਸੇਵਾ ਉੱਥੇ ਕਰਕੇ ਆਏ ਹੈਗੇ ਆ। ਜਿੱਥੇ ਵੀ ਕਿਤੇ ਕੋਈ ਸਾਨੂੰ ਦੱਸਦੇ ਹੈਗੇ, ਅਸੀਂ ਉਹਨਾਂ ਦੇ ਲਈ ਦਿਨ ਰਾਤ ਜਿਹੜੇ ਹੈਗੇ ਹਾਜ਼ਰ ਆ। ਸੋ ਪਰਮਾਤਮਾ ਅੱਗੇ ਅਰਦਾਸ ਕਰੋ ਕਿ ਸਮੁੱਚੇ ਪੰਜਾਬ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਔਰ ਜਿਹੜੇ ਹੈਗਾ ਇਹ ਹੜ੍ਹ ਪੀੜਤ ਜਿਹੜੀ ਇਹ ਤਰਾਸਦੀ ਚੱਲ ਰਹੀ ਹੈਗੀ ਆ, ਇਸ ਨੂੰ ਜਿਹੜਾ ਹੈਗਾ ਕਾਬੂ ਕਰਨ ਦੇ ਵਿੱਚ ਯੋਗਦਾਨ ਪਾਇਆ ਜਾਵੇ। ਸੋ ਮੈਂ ਸਾਰੀ ਸਾਥੀ ਟੀਮ ਦਾ ਜਿਹੜਾ ਹੈਗਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਆਸ ਕਰਦੇ ਕਿ ਇਸੇ ਤਰ੍ਹਾਂ ਜਿਹੜਾ ਹੈਗਾ ਆਪਾਂ ਸਹਿਯੋਗ ਦੀ ਭਾਵਨਾ ਦੇ ਨਾਲ ਜਿਹੜਾ ਹੈਗਾ ਕੰਮ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ।
ਸਰ, ਪਾਣੀ ਦਾ ਪੱਧਰ ਪਹਿਲਾਂ ਨਾਲੋਂ ਕਿਸ ਤਰ੍ਹਾਂ ਰਿਹਾ ਹੁਣ?
ਪਾਣੀ ਦਾ ਪੱਧਰ ਤੁਸੀਂ ਆ ਦੇਖੋ, ਅਹ ਬੜਾ ਜਿਹੜਾ ਹੈਗਾ ਡਾਊਨ ਹੋ ਗਿਆ। ਇਹ ਇੱਥੇ ਹੁਣ ਕੋਈ ਘਬਰਾਉਣ ਦੀ ਲੋੜ ਨਹੀਂ ਗੀ ਆ। ਤਿੰਨ ਚਾਰ ਫੁੱਟ ਇੱਥੇ ਦੇਖੋ, ਇਸ ਪੁਆਇੰਟ ਤੋਂ ਜਿਹੜਾ ਹੈਗਾ ਥੱਲੇ ਪਾਣੀ ਚੱਲ ਰਿਹਾ ਹੈਗਾ, ਉੱਪਰ ਵੀ ਆਉਂਦਾ ਹੈਗਾ। ਤਾਂ ਸਾਰੇ ਜਿਹੜੇ ਪੁਖਤਾ ਦੇਖੋ ਡਾਟਾਂ ਲਾਈਆਂ ਆਈਆਂ, ਕਰੇਟ ਭਰ ਭਰ ਕੇ, ਜਿੱਥੇ ਅ, ਨਾਜ਼ੁਕ ਪੁਆਇੰਟ ਸੀਗੇ, ਇੱਥੇ ਹੁਣ ਸਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ।